ਅ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਆ ਉਮੀਦ ਕਰਦਾ ਹਾਂ ਤੁਸੀਂ ਠੀਕ ਠਾਕ ਹੋਵੋਗੇ ਅੱਜ ਆਪਾਂ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਕਿਸਾਨਾਂ ਦੀ ਲੜਾਈ ਲੜਨ ਵਾਸਤੇ ਸਾਡੇ ਅੰਦਾਜ਼ਾ ਤਾਂ ਦੀ ਲੜਾਈ ਲੜਨ ਵਾਸਤੇ ਅੱਜ ਟਰੈਕਟਰ ਦੇ ਰਾਹੀਂ ਆਪਾਂ ਕਿਸਾਨ ਰੋਸ ਮਾਰਚ ਕੀਤਾ ਸੀਗਾ ਔਰ ਬਹੁਤ ਭਾਰੀ ਹੂੰਗਾਰਾ ਮਿਲਿਆ ਔਰ ਬਹੁਤ ਸੋਨਾ ਸਾਰੇ ਸਾਥੀਆਂ ਨੇ ਔਰ ਸਾਡੇ ਕਾਂਗਰਸ ਦੇ ਲੋਕਾਂ ਨੇ ਮੈਂ ਕਹੂੰਗਾ ਵਰਕਰ ਸਾਥੀਆਂ ਨੇ ਬਹੁਤ ਸੋਨਾ ਸਾਥ ਦਿੱਤਾ ਮੈਂ तमाम ਆਪਣੇ ਪੰਜਾਬ ਦੇ ਲੋਕਾਂ ਦਾ ਔਰ ਆਪਣੀ ਕਾਂਗਰਸ ਪਾਰਟੀ ਦਾ ਦੇ ਵਰਕਰ ਸਾਥੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕੀ ਤੌਰੇ ਲੜਾਈ ਇੱਥੇ ਨਹੀਂ ਹੈ ਇਹ ਨਿਰੰਤਰ ਆਪਾਂ ਜਾਰੀ ਰੱਖਣੀ ਹੈ ਤੇ ਤੁਸੀਂ ਆ ਸਾਰਿਆਂ ਨੇ ਇਸ ਲੜਾਈ ਦੇ ਵਿੱਚ ਵੱਧ ਚੜ ਕੇ ਆਪਦਾ ਹਿੱਸਾ ਤੇ ਯੋਗਦਾਨ ਪਾਣਾ ਸੋ ਮੈਂ ਉਮੀਦ ਕਰਦਾ ਕਿ ਤੁਸੀਂ ਲੜਦੇ ਰਹੋਗੇ ਤੇ ਆਪਾਂ ਬੈਠਣਾ ਨਹੀਂ ਹੈ ਕਿਉਂਕਿ ਇਹ ਸਮਾਂ ਬੈਠਣ ਦਾ ਨਹੀਂ ਹੈ ਕਿਉਂਕਿ ਪੰਜਾਬ ਦਾ ਅੰਦਾਜ਼ਾ ਬਰੂਹਾਂ ਤੇ ਬੈਠਾ ਹੈ ਔਰ ਉਹਦੇ ਨਾਲ ਪਾਕਿਸਤਾਨ ਵਾਲਾ ਵਤੀਰਾ ਹੋ ਰਿਹਾ ਸੋ ਇਹ ਇਹ ਲੜਾਈ ਅਸੀਂ ਚਾਹੇ ਪਿੱਛੇ ਰਹਿ ਕੇ ਲੜਨੀ ਹੈ ਲੇਕਿਨ ਅਸੀਂ ਲੜਨੀ ਜ਼ਰੂਰ ਹੈ ਕਿਸੇ ਪ੍ਰਕਾਰ ਦੀ ਸਹਾਇਤਾ ਆਰਥਿਕ ਮਦਦ ਪੰਧਿਆਂ ਦੀ ਤੁਸੀਂ ਬਾਰਡਰ ਤੇ ਉਥੇ ਜਾਂਦੇ ਰਿਹਾ ਕਰੋ ਜਦੋਂ ਕਿਸਾਨ ਭਰਾਵਾਂ ਦੀ ਆਵਾਜ਼ ਆਉਂਦੀ ਹੈ ਨਹੀਂ ਤਾਂ ਆਮ ਮੁਹਾਰੇ ਵੀ ਸਾਨੂੰ ਜਾਣਾ ਚਾਹੀਦਾ ਹੈ ਔਰ ਦੂਸਰੀ ਗੱਲ ਬੇਨਤੀ ਕਰਨੀ ਚਾਹਣਾ ਕੱਲ ਨੂੰ ਕਿਸਾਨ ਜਿਹੜਾ ਆਪਣਾ ਸੈਲ ਆਪਣੇ ਪਾਰਟੀ ਦਾ ਕਿਸਾਨ ਸੰਗਠਨ ਜਿਹੜਾ ਹੈਗਾ ਇਰੇ ਆਗੂ ਸੁਪਾਲ ਸਿੰਘ ਖਹਿਰਾ ਸਾਹਿਬ ਆਪਣੇ ਸਰਕਾਰੀ ਯੋਗ ਲੀਡਰ ਔਰ ਨਾਲ ਪੰਜਾਬ ਦੇ ਕਿਰਨਜੀਤ ਸਿੰਘ ਮਿੱਠਾ ਜਿਹੜੇ ਤਰਨਤਾਰਨ ਨੇ ਇਹ ਫੈਸਲਾ ਆਪਣੇ ਕਿਸਾਨ ਸੰਗਠਨ ਨੇ ਲਿਆ ਕਿ ਕਾਂਗਰਸ ਕਿਸਾਨ ਸੰਗਠਨ ਨੇ ਕਿ ਆਪਾਂ ਕੱਲ ਨੂੰ ਚੌਕੇ ਪਿੰਡ ਜਾਨੀ ਕਿ ਹਲਕਾ ਮੋੜ ਚੌਕੇ ਪਿੰਡ ਠੀਕ 11 ਵਜੇ ਆਪਾਂ ਮੰਡੀ ਦੇ ਵਿੱਚੋਂ ਕਿਸਾਨ ਆਪਣਾ ਜਿਹੜਾ ਉਹ ਮਾਰਚ ਸ਼ੁਰੂ ਕਰਾਂਗੇ ਬੱਲੋਪਿੰਡ ਤੱਕ ਜਿੱਥੇ ਸਾਡਾ ਸ਼ੁਕਰਨ ਦੀ ਮੌਤ ਹੋਈ ਉਹ 21 ਸਾਲਾਂ ਦਾ ਸਾਡਾ ਭਰਾ ਨੌਜਵਾਨ ਸੁਹਾਪਾਗ ਮਾਰਚ ਦੇ ਰੂਪ ਦੇ ਵਿੱਚ ਉੱਥੇ ਜਾਵਾਂਗੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਾਂਗੇ ਔਰ ਉਹਨਾਂ ਨੂੰ ਹਰ ਸੰਭਵ ਮਦਦਾਂ ਭਰੋਸਾ ਵੀ ਦੇਵਾਂਗੇ ਸੋ ਇਹ ਨਿਰੰਤਰ ਆਪਾਂ ਲੜਾਈ ਜਾਰੀ ਰੱਖਣੀ ਹੈ ਸੋ ਪੰਜਾਬ ਕਾਂਗਰਸ ਜਿਹੜੀ ਕਾਂਗਰਸ ਸਾਡਾ ਕਿਸਾਨ ਸੰਗਠਨ ਉਹ ਇਹ ਮਾਰਚ ਕਰ ਰਿਹਾ ਔਰ ਮੈਂ ਸਮੂਹ ਕਾਂਗਰਸ ਦੇ ਭਰਾਵਾਂ ਨੂੰ ਸਾਥੀਆਂ ਨੂੰ ਖਾਸ ਕਰਕੇ ਆਸੇ ਪਾਸੇ ਜਿਹੜੇ ਹਲਕਾ ਮੋੜ ਦੇ ਹੈ ਜਾਂ ਰਾਮਪੁਰਾ ਦੇ ਹੈ ਜਾਂ ਬਠਿੰਡਾ ਦੇ ਹੈ ਜਾਂ ਮਲੋਟ ਮੁਕਸਰ ਜਾਂ ਆਸੇ ਪਾਸੇ ਨਾਂਂਸਾ ਇਹ ਸਾਰੇ ਮੇਰੇ ਸਾਥੀਆਂ ਨੂੰ ਕਾਂਗਰਸੀ ਵਰਕਰਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਠੀਕ 11 ਵਜੇ ਉੱਥੇ ਤੁਸੀਂ ਹਮ ਮਾ ਕੇ ਉੱਥੇ ਪਹੁੰਚਣਾ ਤੇ ਨਾਲ ਹੀ ਆਪਾਂ ਉਸ ਮਾਰਚ ਦੇ ਵਿੱਚ ਉਸ ਆਪਣੇ ਸਾਥੀ ਆਸੇ ਪੰਜਾਬ ਦੇ ਪੁੱਤਰ ਆਸੇ ਇਨਸਾਫ ਦੀ ਮੰਗ ਕਰਨੀ ਤੇ ਲੜਾਈ ਲੜਨੀ। ਫਿਰ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਜਰੂਰ ਪਹੁੰਚੋਗੇ। ਸੋ ਤਖੜੇ ਹੋ ਕੇ ਆਪਾਂ ਕਿਸਾਨਾਂ ਦੀ ਲੜਾਈ ਲੜਨੀ ਹੈ। ਜੈ ਜਵਾਨ ਜੈ ਕਿਸਾਨ ਦਾ ਨਾਰਾ بلند ਰੱਖਣਾ ਹੈ। ਸੋ ਮਿਲਦੇ ਹਾਂ ਫਿਰ ਕੱਲ ਨੂੰ ਠੀਕ 11 ਵਜੇ ਚੌਕ ਕੇ ਦੀ ਮੰਡੀ ਦੇ ਵਿੱਚ ਤੇ ਬੱਲੋ ਤੱਕ ਦਾ ਆਪਣਾ ਮਾਰਚ ਹੋਵੇਗਾ। ਸੋ ਇਹ ਕਿਸਾਨ ਸੰਗਠਨ ਆਪਣਾ ਸੈਲ ਕਰ ਰਿਹਾ ਜਿਹਦੇ ਵਿੱਚ ਸੁਪਾਲ ਸਿੰਘ ਖਹਿੜਾ ਸਾਹਿਬ ਕੀ ਸਾਡੇ ਕੌਮੀ ਜਿਹੜੇ ਕਿਸਾਨ ਚਲਦੇ ਚੇਅਰਮੈਨ ਨੇ ਤੇ ਨਾਲ ਹੀ ਉਹਨਾਂ ਦੇ ਕਿ ਰੰਜੀਤ ਸਿੰਘ ਮਿੱਠਾ ਸਾਹਿਬ ਇਹ ਪ੍ਰੋਗਰਾਮ ਦਿੱਤਾ ਹੈ ਸੋ ਆਪਾਂ ਸਾਰਿਆਂ ਨੇ ਕਾਂਗਰਸ ਦੇ ਭਰਾਵਾਂ ਨੇ ਉਰਚ ਸ਼ਮੂਲੀਅਤ ਕਰਨੀ ਧੰਨਵਾਦ